ਤੇ ਜੇਕਰ ਗੁਰਵੰਤ ਪੰਨੂ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ ਨਾ ਆਇਆ, ਜੇਕਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਤੇ ਸਾਥੀਓ, ਅਸੀਂ ਅੰਬੇਡਕਰ ਦੀਆਂ ਔਲਾਦਾਂ ਅੰਬੇਡਕਰ ਸਾਹਿਬ ਬਾਰੇ ਕਦੀ ਬੁਰਾ ਨਹੀਂ ਸੋਚ ਸਕਦੇ। ਇਹ ਉਹ ਲੋਕਾਂ ਦੇ ਰਹਿਬਰ ਨੇ ਜਿਨ੍ਹਾਂ ਨੇ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ, ਜਿਨ੍ਹਾਂ ਨੂੰ ਭਾਰਤ ਰਤਨ ਕਿਹਾ ਜਾਂਦਾ। ਜੇਕਰ ਭਾਰਤ ਰਤਨ ਦੇ ਬਰਖਲਾਫ ਤੂੰ ਕੋਈ ਅਪਸ਼ਬਦ ਬੋਲਿਆ, ਜੇ ਤੁਹਾਰੇ ਤੇਰੇ 'ਚ ਹਿੰਮਤ ਆ ਤੇ ਇੱਥੇ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਬੋਲ। ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਇੰਨੇ ਬੱਚੇ ਆ, ਤੈਨੂੰ ਇਹਦਾ ਜਵਾਬ ਮਿਲ ਜਾਊਗਾ। ਮਾਨਯੋਗ ਸੁਪਰੀਮ ਕੋਰਟ ਨੇ ਇਹਨਾਂ ਦੇ ਦੁੱਖ ਦੇ ਪ੍ਰਗਟਾਵੇ ਨੂੰ ਵੇਖਦੇ ਹੋਏ ਇਹਨਾਂ ਦੇ ਜ਼ਖਮਾਂ ਤੇ ਮਲਮ ਲਗਾ ਕੇ ਸਾਢੇ ਬਾਰਾਂ ਪਰਸੈਂਟ ਨੂੰ ਪ੍ਰਵਾਨਗੀ ਦਿੱਤੀ ਆ, ਤੇ ਇਸ ਪ੍ਰਵਾਨਗੀ ਨੂੰ ਸਾਨੂੰ ਲਾਗੂ ਕਰ ਦੇਣਾ ਚਾਹੀਦਾ। ਇਹ ਸਰਕਾਰ ਇਸ ਕਰਕੇ ਸਾਢੇ ਬਾਰਾਂ ਨੂੰ ਨਹੀਂ ਲਾਗੂ ਕਰਨਾ ਚਾਹੁੰਦੀ। ਸਰਕਾਰ ਨੂੰ ਪਤਾ ਵੀ ਜੇਕਰ ਸਾਢੇ ਬਾਰਾਂ ਲਾਗੂ ਹੋ ਗਿਆ ਤੇ ਇਹਨਾਂ ਦੇ ਬੱਚਿਆਂ ਨੂੰ ਉੱਚ ਵਿੱਦਿਆ ਪ੍ਰਾਪਤ ਹੋ ਜਾਣੀ ਫ੍ਰੀ। ਇਹ ਸਿਆਣਿਆਂ ਦੀ ਕਹਾਵਤ ਆ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਸਰਕਾਰ ਨੂੰ ਪਤਾ ਜੇ ਨੌਕਰੀਆਂ ਮਿਲ ਗਈਆਂ ਤੇ ਇਹਨਾਂ ਸਾਨੂੰ ਵੋਟਾਂ ਨਹੀਂ ਪਾਉਣੀਆਂ, ਜੇ ਵੋਟਾਂ ਨਾ ਪਾਈਆਂ ਤੇ ਸਾਡੀ ਸਰਕਾਰ ਨਹੀਂ ਬਣਨੀ। ਇਸ ਨੌਜਵਾਨਾਂ ਦੇ ਭਾਰੀ ਇਕੱਠ ਇਹ ਸਾਬਤ ਕਰਦੇ ਆ ਵੀ ਇਹ ਲੋਕ ਹੁਣ ਜਾਗ ਚੁੱਕੇ ਆ। ਇਹ ਆਪਣੀ ਸਰਕਾਰ ਬਣਾਉਣ ਲਈ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਤਿਆਰ ਕਰਨ ਦੇ ਆ। ਇਹਦਾ ਖਮਿਆਜਾ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਵਾਲਮੀਕੀ ਮਜ਼੍ਹਬੀ ਸਿੱਖਾਂ ਚੋਂ ਪੈਦਾ ਕਰਕੇ ਇਹ ਦਿੱਤਾ ਜਾਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Central Punjab TV ਨਾਲ। ਬਾਬਾ ਸਾਹਿਬ ਅੰਬੇਡਕਰ ਦੇ ਪੰਜਾਬ ਦੇ ਮੁਖੀ ਕਵਲਜੀਤ ਸਹੋਤਾ ਵੱਲੋਂ ਅੱਜ ਜਿਹੜਾ ਕਿ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਪੰਜਾਬ ਸਰਕਾਰ ਦੇ ਖਿਲਾਫ, ਤੇ ਗੱਲਬਾਤ ਵੀ ਕਰਾਂਗੇ ਸਹੋਤਾ ਸਾਹਿਬ ਨਾਲ। ਸਹੋਤਾ ਸਾਹਿਬ, ਐਡੀ ਵੱਡਾ ਰੈਲੀ ਕੱਢੀ ਗਈ ਹੈ ਤੁਹਾਡੇ ਵੱਲੋਂ, ਰੋਸ ਪ੍ਰਦਰਸ਼ਨ ਕੀਤਾ ਗਿਆ ਵਾ, ਕਿਹੜੀਆਂ ਕਿਹੜੀ ਤੁਹਾਡੀਆਂ ਮੰਗਾਂ ਨੇ, ਕੀ ਕਹਿਣਾ ਚਾਹੋਗੇ ਇੱਥੇ ਅੱਜ?
ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਹਲਕਾ ਉੱਤਰੀ ਵੱਲੋਂ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣ ਲਈ ਅਸੀਂ ਪਹਿਲਾਂ ਵੀ ਬਹੁਤ ਸਾਰੇ ਵਿਧਾਨ ਸਭਾ ਰਾਹੀਂ ਮੰਗ ਪੱਤਰ ਭੇਜੇ ਆ। ਅੱਜ ਉੱਤਰੀ ਹਲਕਾ ਵੱਲੋਂ ਅਸੀਂ ਮੰਗ ਪੱਤਰ ਸਾਢੇ ਬਾਰਾਂ ਪਰਸੈਂਟ ਨੂੰ ਲਾਗੂ ਕਰਾਉਣ ਲਈ ਐਸਡੀਐਮ ਵਨ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ।
ਪਰ ਗੱਲ ਕਰੀਏ ਸਹੋਤਾ ਸਾਹਿਬ, ਪਹਿਲੀ ਵੀ ਤੁਹਾਡੇ ਵੱਲੋਂ ਕਈ ਵਾਰ ਜਿਹੜੇ ਕਿ ਮੰਗ ਪੱਤਰ ਦਿੱਤੇ ਗਏ ਨੇ, ਸਰਕਾਰ ਦੇ ਸਿਰ ਤੇ ਕਿਉਂ ਨਹੀਂ ਜੂੰ ਸਰਕਦੀ? ਕੀ ਲੱਗਦਾ ਜਿਹੜੇ ਤੁਹਾਡੇ ਵੱਲੋਂ ਮੰਗ ਪੱਤਰ ਦਿੱਤੇ ਜਾਂਦੇ ਨੇ, ਲੱਗਦਾ ਸਰਕਾਰ ਤੱਕ ਪਹੁੰਚਦੇ ਹੀ ਨਹੀਂ ਆ? ਮੈਨੂੰ ਲੱਗਦਾ ਵੀ ਜਿਹੜੇ ਐਸਡੀਐਮ ਦਿੰਦੇ ਹੋ, ਮੈਨੂੰ ਲੱਗਦਾ ਉਹ ਕਿਤੇ ਗਾਂਹ ਕਰ ਦਿੰਦੇ ਨੇ। ਕਿਉਂ ਨਹੀਂ ਸਰਕਾਰ ਤੱਕ ਜੇ ਪਹੁੰਚਦੇ? ਜੇਕਰ ਪਹੁੰਚਦੇ ਆ ਤੇ ਤੁਹਾਡੀਆਂ ਮੰਗਾਂ ਹੁਣ ਤੱਕ ਕਿਉਂ ਨਹੀਂ ਮੰਗੀ ਗਈਆਂ? ਹੁਣ ਤੱਕ ਕਿਉਂ ਨਹੀਂ ਤੁਹਾਡੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕੀਤੀ ਗਈ ਤੱਕ?
ਮੈਂ ਪਹਿਲਾਂ ਵੀ ਕਾਫੀ ਵਾਰੀ ਬੋਲਿਆ, ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਔਰ ਬੇਨਤੀ ਕਰਦਾ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਇਹ ਲੋਕ ਨੇ ਉਹ ਜਿਨ੍ਹਾਂ ਨੇ ਤੁਹਾਨੂੰ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਪਰ ਜੇਕਰ ਮਾਨਯੋਗ ਸੁਪਰੀਮ ਕੋਰਟ ਨੇ ਇਹਨਾਂ ਦੇ ਦੁੱਖ ਦੇ ਪ੍ਰਗਟਾਵੇ ਨੂੰ ਵੇਖਦੇ ਹੋਏ ਇਹਨਾਂ ਦੇ ਜ਼ਖਮਾਂ ਤੇ ਮਲਮ ਲਗਾ ਕੇ ਸਾਢੇ ਬਾਰਾਂ ਪਰਸੈਂਟ ਨੂੰ ਪ੍ਰਵਾਨਗੀ ਦਿੱਤੀ ਆ ਤੇ ਇਸ ਪ੍ਰਵਾਨਗੀ ਨੂੰ ਸਾਨੂੰ ਲਾਗੂ ਕਰ ਦੇਣਾ ਚਾਹੀਦਾ। ਇਹ ਸਰਕਾਰ ਇਸ ਕਰਕੇ ਸਾਢੇ ਬਾਰਾਂ ਨੂੰ ਨਹੀਂ ਲਾਗੂ ਕਰਨਾ ਚਾਹੁੰਦੀ। ਸਰਕਾਰ ਨੂੰ ਪਤਾ ਵੀ ਜੇਕਰ ਸਾਢੇ ਬਾਰਾਂ ਲਾਗੂ ਹੋ ਗਿਆ ਤੇ ਇਹਨਾਂ ਦੇ ਬੱਚਿਆਂ ਨੂੰ ਉੱਚ ਵਿੱਦਿਆ ਪ੍ਰਾਪਤ ਹੋ ਜਾਣੀ ਫ੍ਰੀ, ਇਹਨਾਂ ਦੇ ਬੱਚਿਆਂ ਨੂੰ ਤਰੱਕੀ ਪਰ ਮਿਲ ਜਾਣੀ ਆ, ਇਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਜਾਣੀਆਂ, ਪਰ ਸਰਕਾਰ ਚਾਹੁੰਦੀ ਨਹੀਂ ਆ। ਇਹ ਸਿਆਣਿਆਂ ਦੀ ਕਹਾਵਤ ਆ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਸਰਕਾਰ ਨੂੰ ਪਤਾ ਜੇ ਨੌਕਰੀਆਂ ਮਿਲ ਗਈਆਂ ਤੇ ਇਹਨਾਂ ਸਾਨੂੰ ਵੋਟਾਂ ਨਹੀਂ ਪਾਉਣੀਆਂ, ਜੇ ਵੋਟਾਂ ਨਾ ਪਾਈਆਂ ਤੇ ਸਾਡੀ ਸਰਕਾਰ ਨਹੀਂ ਬਣਨੀ। ਇਸ ਕਰਕੇ ਸਰਕਾਰ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣ ਲਈ ਤਿਆਰ ਨਹੀਂ ਆ।
ਉਹ ਗੱਲ ਕਰੀਏ ਸਹੋਤਾ ਸਾਹਿਬ, ਤੁਹਾਡੀ ਮੈਂ ਗੱਲ ਕਰੀਏ ਖਾਸ ਕਰਕੇ ਜਿਹੜੇ ਆਪਣੇ ਸਿੱਖ ਮਜ਼੍ਹਬੀ ਸਿੱਖ ਭਾਈਚਾਰਾ ਵਾ ਜਾਂ ਜਿਹੜਾ ਸਾਡੇ ਐਸਸੀ ਭਾਈਚਾਰਾ ਵਾ, ਐਸਸੀ ਬੀਸੀ ਖਾਸ ਕਰਕੇ, ਇਹਨਾਂ ਵੱਲੋਂ ਸੱਦੇ ਵੱਡੀ ਤਾਦਾਦ ਵਿੱਚ ਜਿਹੜੀ ਨਾ ਸਰਕਾਰਾਂ ਬਣਾਉਣ 'ਚ ਬੜਾ ਵੱਡਾ ਯੋਗਦਾਨ ਹੁੰਦਾ ਵਾ। ਜਦੋਂ ਸਰਕਾਰਾਂ ਨਹੀਂ ਬਣੀਆਂ ਹੁੰਦੀਆਂ, ਇਹ ਲੀਡਰ ਤੁਹਾਡੇ ਘਰਾਂ ਵਿੱਚ ਆ ਕੇ ਰੋਟੀ ਪਾਣੀ ਖਾਂਦੇ ਨੇ, ਰੋਟੀ ਆ ਕੇ ਪ੍ਰਸ਼ਾਦਾ ਛਕਦੇ ਨੇ ਅਤੇ ਕਹਿੰਦੇ ਨੇ ਸਾਡੇ ਭਰਾ ਨੇ, ਤੁਹਾਡੇ ਨਾਲ ਫੋਟੋਆਂ ਲਵਾਉਂਦੇ ਨੇ ਅਤੇ ਕਹਿੰਦੇ ਨੇ ਵੀ ਜਦੋਂ ਸਾਡੀ ਸਰਕਾਰ ਬਣ ਜਾਊਗੀ ਸਭ ਤੋਂ ਵੱਧ ਜਿਹੜਾ ਤੁਹਾਨੂੰ ਮਾਨ ਸਨਮਾਨ ਦਿੱਤਾ ਜਾਊਗਾ। ਕਿ ਲੱਗਦਾ ਵੀ ਸਰਕਾਰਾਂ ਬਣਨ ਤੋਂ ਬਾਅਦ ਉਹ ਮਾਨ ਸਨਮਾਨ ਦਿੱਤਾ ਜਾਂਦਾ ਵਾ ਤੇ ਕਹਿੰਦੇ ਸੀ ਤੁਹਾਡੇ ਸਰਕਾਰ ਜਦੋਂ ਸਾਡੀ ਬਣ ਜਾਊਗੀ ਤੇ ਜਾਂ ਜਿਹੜੇ ਮੁੱਖ ਮੰਤਰੀ ਛੱਡ ਕੇ ਜਿਹੜੀਆਂ ਹੋਰ ਵੱਡੇ ਅਹੁਦੇ ਨੇ ਮੰਤਰੀਆਂ ਕੈਬਨਿਟ ਦੇ, ਉਹ ਤੁਹਾਡੀ ਜਿਹੜੇ ਬੰਦਿਆਂ ਨੂੰ ਦਿੱਤੇ ਜਾਣਗੇ। ਕੀ ਲੱਗਦਾ ਪੂਰਾ ਮਾਨ ਸਨਮਾਨ ਮਿਲ ਰਿਹਾ ਵਾ ਉਹਨਾਂ ਸਰਕਾਰ?
ਮੈਂ ਪੰਜਾਬ ਦੀਆਂ ਸਰਕਾਰਾਂ ਨੂੰ ਅੱਜ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਲੋਕ ਸਮਝਦੇ ਸੀ ਵੀ ਅਠੱਤਰ ਸਾਲ ਦੇਸ਼ ਦੀ ਆਜ਼ਾਦੀ ਤੇ ਬਾਅਦ ਚ ਪੰਜਾਂ ਦਿਨਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਆਪਾਂ ਹੱਥ ਫੇਰ ਕੇ ਵੋਟਾਂ ਲੈ ਜਾਂਦੇ ਆ, ਪਰ ਮੁੱਖ ਮੰਤਰੀ ਸਾਹਿਬ, ਦੂਸਰੀਆਂ ਪਾਰਟੀਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਲੋਕ ਹੁਣ ਜਾਗ ਚੁੱਕੇ ਆ, ਇਹ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਨੂੰ ਅਪਣਾ ਚੁੱਕੇ ਆ, ਇਹ ਵੋਟ ਦੀ ਤਾਕਤ ਨੂੰ ਸਮਝ ਚੁੱਕੇ ਆ ਵੀ ਵੋਟ ਦੀ ਤਾਕਤ ਨਾਲ ਰਾਜਾ ਪੈਦਾ ਹੁੰਦਾ। ਇਹਦਾ ਖਮਿਆਜਾ ਵੀਹ ਸੌ ਸਤਾਈ ਚ ਇਹਨਾਂ ਪਾਰਟੀਆਂ ਨੂੰ ਬਸਪਾ ਅੰਬੇਡਕਰ ਪਾਰਟੀ ਦੇ ਮਾਧਿਅਮ ਰਾਹੀਂ ਦਿੱਤਾ ਜਾਊਗਾ। ਜਿਹੜੀਆਂ ਪਾਰਟੀਆਂ ਸਮਝਦੀਆਂ ਵੀ ਇਹ ਗਰੀਬ ਲੋਕਾਂ ਦੀਆਂ ਵੋਟਾਂ ਲੈ ਕੇ ਅਸੀਂ ਸਰਕਾਰਾਂ ਬਣਾ ਲੈਂਦੇ ਆ, ਬਾਅਦ ਚ ਇਹਨਾਂ ਨੂੰ ਪੁੱਛਣ ਦੀ ਜ਼ਰੂਰਤ ਨਹੀਂ, ਪਰ ਇਹ ਅੱਜ ਦੇ ਇਕੱਠ, ਨੌਜਵਾਨਾਂ ਦੇ ਭਾਰੀ ਇਕੱਠ ਇਹ ਸਾਬਤ ਕਰਦੇ ਆ ਵੀ ਇਹ ਲੋਕ ਹੁਣ ਜਾਗ ਚੁੱਕੇ ਆ, ਇਹ ਆਪਣੀ ਸਰਕਾਰ ਬਣਾਉਣ ਲਈ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਤਿਆਰ ਕਰਨ ਦੇ ਆ। ਇਹਦਾ ਖਮਿਆਜਾ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਵਾਲਮੀਕੀ ਮਜ਼੍ਹਬੀ ਸਿੱਖਾਂ ਚੋਂ ਪੈਦਾ ਕਰਕੇ ਇਹ ਦਿੱਤਾ ਜਾਊਗਾ।
ਪਰ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਕਿ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ ਵਾ, ਕਹਿੰਦੇ ਰੰਗਲਾ ਪੰਜਾਬ ਬਣਾਉਣਾ ਵਾ, ਕਿਸੇ ਨੂੰ ਵੀ ਧਰਨਾ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਪਊਗੀ, ਹਰ ਇੱਕ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਫਿਰ ਤੁਹਾਨੂੰ ਕਿਉਂ ਧਰਨਾ ਪ੍ਰਦਰਸ਼ਨ ਕਰਨਾ ਪੈਣ ਡਿਆ? ਹੁਣ ਤੱਕ ਤੁਹਾਡੀਆਂ ਮੰਗਾਂ ਕਿਉਂ ਨਹੀਂ ਮੰਨੀਆਂ? ਕੀ ਲੱਗਦਾ ਤੁਸੀਂ ਮੰਨਦੇ ਇਸ ਚੀਜ਼ ਨੂੰ ਲਾ ਕੇ ਵੀ ਰੰਗਲਾ ਪੰਜਾਬ ਵਾਕਈ ਪੰਜਾਬ ਬਣਿਆ ਵਾ?
ਪੰਜਾਬ ਦੇ ਭੋਲੇ ਭਾਲੇ ਲੋਕਾਂ ਨੇ ਦੂਸਰੀਆਂ ਪਾਰਟੀਆਂ ਦਾ ਗੁੱਸਾ ਕੱਢਣ ਦੀ ਬਜਾਏ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ। ਆਮ ਆਦਮੀ ਪਾਰਟੀ ਨੇ ਐਸਾ ਗਰੀਬ ਲੋਕਾਂ ਨੂੰ ਠੱਗਿਆ, ਇੱਕ ਲੋਲੀਪੌਪ ਦੇ ਕੇ ਇਹ ਲੋਕਾਂ ਨੂੰ ਦੱਸਿਆ ਵੀ ਅਸੀਂ ਆਮ ਲੋਕਾਂ ਦੀ ਪਾਰਟੀ ਆ। ਇਹਨਾਂ ਪਾਰਟੀਆਂ 'ਚ ਤੁਸੀਂ ਦੱਸ ਦਿਓ ਵੀ ਕੋਈ ਵੀ ਆਮ ਵਰਗ ਦਾ ਹੈਗਾ ਕੋਈ ਐਮਐਲਏ?
ਆ ਪਿੱਛੇ ਦਿਨੀ ਮੇਅਰ ਅੰਮ੍ਰਿਤਸਰ ਦਾ ਚੁਣਿਆ ਗਿਆ, ਉਹ ਇੰਨੇ ਕੁ ਅਮੀਰ ਲੋਕ ਨੇ, ਆਮ ਬੰਦੇ ਦੀ ਕੋਈ ਬਾਤ ਹੀ ਨਹੀਂ ਪੁੱਛਦੇ। ਇਹ ਆਮ ਲੋਕਾਂ ਦੀ ਪਾਰਟੀ ਕਹਿ ਕੇ ਇਹ ਖਾਸ ਬੰਦਿਆਂ ਦੀ ਪਾਰਟੀ ਰਹਿ ਚੁੱਕੀ ਆ। ਇਹ ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਜਾਗ ਜੋ। ਇਹ ਵੋਟਾਂ ਨਾਲ ਇੱਕ ਕੌਂਸਲਰ ਤੋਂ ਲੈ ਕੇ ਮੇਅਰ ਤੱਕ, ਇੱਕ ਐਮਐਲਏ ਤੋਂ ਲੈ ਕੇ ਮੁੱਖ ਮੰਤਰੀ ਤੱਕ ਦਾ ਸਫ਼ਰ ਤੈਅ ਹੁੰਦਾ। ਜੇ ਤੁਸੀਂ ਜਾਗੇ ਤੇ ਤੁਹਾਡੀ ਗਰੀਬੀ ਦਾ ਖਾਤਮਾ ਕੀਤਾ ਜਾਊਗਾ, ਪੰਜਾਬ ਦਾ ਮੁੱਖ ਮੰਤਰੀ ਬਸਪਾ ਅੰਬੇਡਕਰ ਪਾਰਟੀ ਦਾ ਬਣਾ ਕੇ।
ਦਿੱਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਦਿੱਲੀ ਤੋਂ ਕਿ ਸਰਕਾਰ ਹਾਰ ਗਈ ਹੈ, ਕੇਜਰੀਵਾਲ ਸਰਕਾਰ ਹਾਰ ਗਈ, ਉੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਹੁਣ ਦੂਸਰੇ ਪਾਰਟੀ ਬਣ ਗਏ ਨੇ ਭਾਜਪਾ ਤੋਂ। ਦਿੱਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦਿੱਲੀ ਦੇ ਵਿੱਚ ਜਿਹੜਾ ਕੇਜਰੀਵਾਲ ਸਾਹਿਬ ਨੇ ਲੋਕਾਂ ਨੂੰ ਝੂਠ ਬੋਲ ਕੇ ਸਰਕਾਰਾਂ ਬਣਾਈਆਂ ਔਰ ਪੰਜਾਬ ਦੀ ਸਰਕਾਰ ਬਣਾਈ, ਜਦੋਂ ਲੋਕਾਂ ਦੇ ਮੂੰਹ ਤੋਂ ਪਰਦਾ ਉਤਰਿਆ, ਕੇਜਰੀਵਾਲ ਦੇ ਮੂੰਹ ਤੋਂ ਪਰਦਾ ਉਤਰਿਆ ਵੀ ਨਾ ਤਾਂ ਉੱਥੇ ਕੋਈ ਹਸਪੀਟਲ ਦੀ ਚੰਗੀ ਸੇਵਾ ਮਿਲੀ, ਨਾ ਉੱਥੇ ਸਰਕਾਰੀ ਸਕੂਲਾਂ ਦਾ ਚੰਗਾ ਪ੍ਰਬੰਧ ਮਿਲਿਆ। ਇੱਕੋ ਸਰਕਾਰੀ ਸਕੂਲ ਦੀ ਫੋਟੋ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਪਰ ਦਿੱਲੀ ਦੇ ਲੋਕ ਸਿਆਣੇ ਸੀ, ਉਹਨਾਂ ਨੇ ਜਦੋਂ ਕੇਜਰੀਵਾਲ ਦੀ ਅਸਲੀਅਤ ਨੂੰ ਅਪਣਾਇਆ ਤੇ ਉਹਨਾਂ ਨੇ ਸਰਕਾਰ ਬਦਲ ਕੇ ਰੱਖ ਦਿੱਤੀ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਲੋਕਾਂ ਦੇ ਸਾਹਮਣੇ ਆਮ ਆਦਮੀ ਪਾਰਟੀ ਦਾ ਚਿੱਠਾ ਜ਼ਾਹਰ ਕਰੂਗੀ ਔਰ ਪੰਜਾਬ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦੀ ਸਰਕਾਰ ਬਣਾ ਕੇ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਉਪਰਾਲਾ ਕਰੂਗੀ।
ਹੁਣ ਇਹ ਪੰਜਾਬ 'ਚ ਜਿਹੜੀ ਸਰਕਾਰ ਬਣੀ ਆ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕੇਜਰੀਵਾਲ ਵੀ ਸਾਹਿਬ ਆਏ ਸੀ ਪੰਜਾਬ ਵਿੱਚ ਅਤੇ ਉਹਨਾਂ ਕਿਹਾ ਵੀ ਲੋਕਾਂ ਜਿਹੜੇ ਵਾਅਦੇ ਕੀਤੇ ਸੀ ਅਸੀਂ ਕਾਫੀ ਹੱਦ ਤੱਕ ਪੂਰੇ ਕਰ ਦਿੱਤੇ ਗਏ ਨੇ। ਕੀ ਲੱਗਦਾ ਜਿਹੜਾ ਇੱਕ ਵਾਅਦਾ ਕੀਤਾ ਸੀ ਖਾਸ ਕਰਕੇ ਬੀਬੀਆਂ ਨੇ, ਜਿਨ੍ਹਾਂ ਨੇ ਸਰਕਾਰ ਬਣਾਈ ਆ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ, ਉਹਨਾਂ ਨੂੰ ਹਜੇ ਤੱਕ ਹਜ਼ਾਰ ਰੁਪਇਆ ਨਹੀਂ ਮਿਲਿਆ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਇਹਨੂੰ?
ਤਿੰਨ ਸਾਲ ਸਰਕਾਰ ਬਣੀ ਨੂੰ ਹੋ ਚੁੱਕਿਆ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇਹ ਲੋਕ ਚਾਹੁੰਦੇ ਆ ਵੀ ਜਦੋਂ ਇਲੈਕਸ਼ਨ ਆਊਗੀ ਉਹ ਤੋਂ ਛੇ ਮਹੀਨੇ ਪਹਿਲੇ ਇਹਨਾਂ ਦੇ ਵਾਅਦੇ ਪੂਰੇ ਕਰਾਂਗੇ, ਪਰ ਪੰਜਾਬ ਦੀ ਜਨਤਾ ਅੱਜ ਬਿਲਕੁਲ ਜਾਣ ਚੁੱਕੀ ਆ ਵੀ ਇਹਨਾਂ ਦੇ ਖੋਖਲਿਆਂ ਵਾਅਦਿਆਂ ਤੇ ਇਹਨਾਂ ਤੇ ਵਿਸ਼ਵਾਸ ਕਰਨ ਵਾਲੀ ਨਹੀਂ ਆ। ਜੇ ਤਿੰਨਾਂ ਸਾਲਾਂ 'ਚ ਸਾਡੀਆਂ ਬੀਬੀਆਂ ਦੇ ਖਾਤੇ 'ਚ ਹਜ਼ਾਰ ਰੁਪਈਆ ਨਹੀਂ ਪਾਇਆ, ਲੋਕਾਂ ਦੇ ਬਿਜਲੀ ਦੇ ਬਿੱਲ ਹਜ਼ਾਰਾਂ ਦੀ ਗਿਣਤੀ 'ਚ ਆ ਰਹੇ ਆ, ਲੋਕਾਂ ਦੇ ਘਰਾਂ ਦੇ ਵਿੱਚ ਗੋਲੀਆਂ ਚੱਲ ਰਹੀਆਂ ਆ, ਗੁੰਡਾ ਸ਼ਰੇਆਮ ਗੁੰਡੇ ਖਿਡਾਰੀਆਂ ਤੇ ਗੋਲੀਆਂ ਚਲਾ ਰਹੇ ਆ, ਪਰ ਸਰਕਾਰ ਦਾ ਕੋਈ ਵੀ ਇਹਦੇ ਤੇ ਪ੍ਰਬੰਧ ਨਹੀਂ ਆ। ਸਰਕਾਰ ਦਾ ਪ੍ਰਸ਼ਾਸਨ ਅੱਜ ਫੇਲ ਹੋ ਚੁੱਕਾ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਲੋਕਾਂ ਸਾਹਮਣੇ ਹੱਥ ਖੜੇ ਕਰਕੇ ਕਹਿ ਦੋ ਵੀ ਸਾਡੇ ਕੋਲ ਸਰਕਾਰ ਨਹੀਂ ਚੱਲਦੀ, ਗਰੀਬ ਲੋਕ ਆਪੇ ਸਰਕਾਰ ਚਲਾ ਕੇ ਆਪਣੇ ਭਵਿੱਖ ਬਚਾਉਣ ਦੀ ਕੋਸ਼ਿਸ਼ ਕਰਨਗੇ।
ਬਲਵੰਤ ਸਿੰਘ ਪੰਨੂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਵਾਰੀ ਫਿਰ ਤੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਬਾਬਾ ਸਾਹਿਬ ਅੰਬੇਡਕਰ ਦੇ ਉੱਤੇ ਜਿਹੜਾ ਸ਼ਬਦ ਲਿਖਾਏ ਗਏ ਨੇ, ਕਿਸ ਤਰ੍ਹਾਂ ਦੀ ਉਹਦੇ ਚੀਜ਼ ਨੂੰ ਲੈ ਕੇ ਤੁਹਾਡੇ ਮਨਾਂ ਵਿੱਚ ਕਿੰਨਾ ਕੁ ਰੋਸ ਪਾਇਆ ਗਿਆ ਇਸ ਚੀਜ਼ ਨੂੰ ਲੈ ਕੇ?
ਮੈਂ ਪੰਨੂ ਨੂੰ ਦੱਸਣਾ ਚਾਹੁੰਦਾ ਵੀ ਪੰਨੂ, ਇਹ ਉਹ ਲੋਕਾਂ ਦੇ ਰਹਿਬਰ ਨੇ ਜਿਨ੍ਹਾਂ ਨੇ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ, ਜਿਨ੍ਹਾਂ ਨੂੰ ਭਾਰਤ ਰਤਨ ਕਿਹਾ ਜਾਂਦਾ। ਜੇਕਰ ਭਾਰਤ ਰਤਨ ਦੇ ਬਰਖਲਾਫ ਤੂੰ ਕੋਈ ਅਪਸ਼ਬਦ ਬੋਲਿਆ, ਜੇ ਤੁਹਾਰੇ ਤੇਰੇ 'ਚ ਹਿੰਮਤ ਆ ਤੇ ਇੱਥੇ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਬੋਲ। ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਇੰਨੇ ਬੱਚੇ ਆ, ਤੈਨੂੰ ਇਹਦਾ ਜਵਾਬ ਮਿਲ ਜਾਊਗਾ। ਤੇ ਜੇਕਰ ਗੁਰਵੰਤ ਪੰਨੂ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ ਨਾ ਆਇਆ, ਜੇਕਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਤੇ ਸਾਥੀਓ ਅਸੀਂ ਅੰਬੇਡਕਰ ਦੀਆਂ ਔਲਾਦਾਂ ਅੰਬੇਡਕਰ ਸਾਹਿਬ ਬਾਰੇ ਕਦੀ ਬੁਰਾ ਨਹੀਂ ਸੋਚ ਸਕਦੇ।
ਕੀ ਲੱਗਦਾ ਸਹੋਤਾ ਸਾਹਿਬ, ਸਾਨੂੰ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ? ਪਤਵੰਤ ਪੰਨੂ ਵਰਗੇ ਜਿਸ ਤਰ੍ਹਾਂ ਦੇ ਮਾਹੌਲ ਖਰਾਬ ਕਰਦੇ ਨੇ, ਸਾਨੂੰ ਭਾਈਚਾਰਕ ਵਿੱਚ ਲੜਾਉਂਦੇ ਨੇ ਆਪਸ 'ਚ, ਕੀ ਲੱਗਦਾ ਤੁਹਾਡੇ ਕੋਈ ਸੁਨੇਹਾ ਦੇਣਾ ਚਾਹੋਗੇ ਸਾਡੀ ਭਾਈਚਾਰਕ ਸਾਂਝ ਨੂੰ, ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਮੈਂ ਪੰਜਾਬ ਅਤੇ ਭਾਰਤ ਦੇ ਲੋਕਾਂ ਨੂੰ, ਜਿਨ੍ਹਾਂ ਦੀ ਆਪਸੀ ਭਾਈਚਾਰਾ ਸਾਂਝ ਬਹੁਤ ਵੱਡੀ ਬਰਕਰਾਰ ਆ, ਇਹ ਬਰਕਰਾਰ ਰੱਖਣਗੇ। ਐਸੇ ਸ਼ਰਾਰਤੀ ਅਨਸਰਾਂ ਤੋਂ ਬਚਣ ਦੀ ਲੋੜ ਆ। ਆਪਣੀ ਇਸ ਭਾਈਚਾਰੇ ਨੂੰ, ਸਾਂਝ ਨੂੰ ਬਣਾ ਕੇ ਰੱਖਣਾ ਚਾਹੀਦਾ। ਤੇ ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ, ਕੱਲ ਇੱਕ ਵਜੇ ਅੰਬੇਡਕਰ ਸਾਹਿਬ ਦੀ ਕਤਵਾਲੀ ਵਿਖੇ ਮੂਰਤੀ ਦੇ ਸਾਹਮਣੇ ਮੈਂ ਗੁਰਵੰਤ ਪੰਨੂ ਦਾ ਪੁਤਲਾ ਸਾੜਨ ਜਾ ਰਿਹਾ ਕੱਲ ਇੱਕ ਵਜੇ ਦੁਪਹਿਰ ਦੇ। ਤੁਹਾਨੂੰ ਵੀ ਬੇਨਤੀ ਕਰਦਾ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਕੱਲ ਕਈ ਲਾਸਟ ਸਵਾਲ ਮੇਰਾ, ਕਿਸਾਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸਾਨਾਂ ਦੀ ਪਹਿਲਾਂ ਮੀਟਿੰਗ ਬੁਲਾਈ ਜਾਂਦੀ ਆ, ਉਸ ਤੋਂ ਬਾਅਦ ਉਹਨਾਂ ਤੇ ਲਾਠੀਚਾਰਜ ਕੀਤਾ ਜਾਂਦਾ, ਜਿਹੜਾ ਸ਼ੰਭੂ ਬਾਰਡਰ ਆ ਉੱਥੋਂ ਦਾ ਖੁਲਵਾਇਆ ਜਾਂਦਾ ਵਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਮੈਂ ਕਿਸਾਨ ਭਰਾਵਾਂ ਦੇ ਨਾਲ ਆ। ਜਿਹੜਾ ਕਿਸਾਨਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਇੱਕ ਨੁੱਕਰ ਮੀਟਿੰਗ ਸੱਦ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਬਹੁਤ ਮੰਦਭਾਗੀ ਘਟਨਾ ਆ, ਕਿਉਂਕਿ ਹਰੇਕ ਨੂੰ ਅਧਿਕਾਰ ਆ ਆਪਣੇ ਹੱਕਾਂ ਲਈ ਸੰਘਰਸ਼ ਕਰਨਾ। ਉਹ ਆਪਣੇ ਹੱਕਾਂ ਲਈ ਸੰਘਰਸ਼ ਕਰਦੇ ਪਏ ਸੀ। ਅਸੀਂ ਕਿਸਾਨਾਂ ਦੇ ਨਾਲ ਆ। ਪੰਜਾਬ ਸਰਕਾਰ ਦੇ ਜੋ ਵੀ ਇਹਨਾਂ ਨੇ ਕੀਤਾ ਉਹਦੀ ਨਿਖੇਧੀ ਕਰਦੇ ਆ ਤੇ ਕਿਸਾਨ ਭਰਾਵਾਂ ਦੀ ਹਮਾਇਤ 'ਚ ਅਸੀਂ ਹਮੇਸ਼ਾ ਹੀ ਖੜੇ ਰਵਾਂਗੇ ਜੀ।
ਸਹੋਤਾ ਸਾਹਿਬ, ਹੁਣ ਇਹ ਜਿਹੜਾ ਤੁਹਾਡਾ ਕਾਫਲਾ ਵਾ ਕਿੱਥੋਂ ਤੱਕ ਜਾਊਗਾ? ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ? ਅੱਗੇ ਬੜੀ ਦਾ ਤੁਸੀਂ ਜਿਹੜੇ ਮੈਮੋਰੰਡਮ ਦੇ ਚੁੱਕੇ ਹੋ, ਮੰਗ ਪੱਤਰ ਦੇ ਚੁੱਕੇ ਹੋ, ਪਰ ਹਜੇ ਤੱਕ ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ। ਕੀ ਕਹਿਣਾ ਚਾਹੋਗੇ ਸਰਕਾਰ ਨੂੰ ਵੀ ਇਹ ਲਾਸਟ ਮੰਗ ਪੱਤਰ ਹੋਊਗਾ ਕਿ ਜਾਂ ਇਸ ਤਰ੍ਹਾਂ ਦੇ ਫਿਰ ਜਿਹੜੇ ਕਾਫਲੇ ਰੱਖੇ ਜਾਣਗੇ, ਫਿਰ ਇਸ ਤਰ੍ਹਾਂ ਕੀਤਾ ਜਾਊਗਾ?
ਅੱਜ ਦਾ ਮੰਗ ਪੱਤਰ ਹਲਕਾ ਉੱਤਰੀ ਵੱਲੋਂ ਨਵੀਂ ਆਬਾਦੀ ਚੌਂਕ ਦੇ ਵਿੱਚੋਂ ਦੀ ਹੁੰਦਾ ਹੋਇਆ ਰੈੱਡ ਕਰਾਸ ਭਵਨ ਦੇ ਡੀਸੀ ਦਫ਼ਤਰ ਪਹੁੰਚ ਕੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਕੇ ਸਮਾਪਤੀ ਕੀਤੀ ਜਾਊਗੀ। ਮੁੱਖ ਮੰਤਰੀ ਸਾਹਿਬ, ਬਸਪਾ ਅੰਬੇਡਕਰ ਪਾਰਟੀ ਦਾ ਸੰਗਠਨ ਪੂਰੇ ਪੰਜਾਬ 'ਚ ਆ। ਇਹ ਮਤ ਸੋਚੋ ਵੀ ਪੰਤਾਲੀ ਵਿਧਾਨ ਸਭਾ ਦਾ ਮੰਗ ਪੱਤਰ ਦੇ ਕੇ ਇੱਥੇ ਸਮਾਪਤੀ ਕੀਤੀ ਜਾਊਗੀ। ਇੱਕ ਸੌ ਸਤਾਰਾਂ ਸਤਾਰਾਂ ਵਿਧਾਨ ਸਭਾ ਰਾਹੀਂ ਤੁਹਾਨੂੰ ਥੋੜੇ ਥੋੜੇ ਇਕੱਠ ਰਾਹੀਂ ਜਗਾਉਣ ਦੀ ਕੋਸ਼ਿਸ਼ 'ਚ ਲੱਗੇ ਆ। ਜੇਕਰ ਤੁਸੀਂ ਨਾ ਜਾਗੇ ਤੇ ਅਗਲਾ ਸਟੈਪ ਜ਼ਿਲ੍ਹੇ ਦੇ ਮੰਗ ਪੱਤਰ ਰਾਹੀਂ ਹਜ਼ਾਰਾਂ ਲੋਕਾਂ ਨੂੰ ਇਕੱਠਿਆਂ ਕਰਕੇ ਦਿੱਤਾ ਜਾਊਗਾ। ਜੇ ਫਿਰ ਵੀ ਨਾ ਜਾਗੇ ਤੇ ਤਿਆਰੀ ਸਾਡੀ ਪੰਜਾਬ ਦੇ ਮੁੱਖ ਮੰਤਰੀ ਦੀ ਕੋਠੀ ਦੀ ਘਿਰਾਓ ਕੀਤਾ ਜਾਊਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਕੰਵਲ ਸਿੰਘ ਸਹੋਤਾ, ਜਿਹੜੇ ਕਿ ਇਹਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਸਾਢੇ ਬਾਰਾਂ ਪਰਸੈਂਟ ਸਿਰਫ ਕੋਟੇ ਨੂੰ ਲੈ ਕੇ, ਜਿਹੜਾ ਉਹਨਾਂ ਕਿਹਾ ਵੀ ਹੁਣ ਤੱਕ ਕਈ ਮੰਗ ਪੱਤਰ ਦੇ ਚੁੱਕੇ ਆ, ਪਰ ਹਜੇ ਤੱਕ ਸਰਕਾਰ ਦੀ ਜਿਹੜੀ ਆ ਜੀਂਦ ਜਿਹੜੀ ਆ ਨੀਂਦ ਨਹੀਂ ਜਾਗੀ। ਉਹ ਤਾਂ ਉਹਨਾਂ ਕਿਹਾ ਵੀ ਇਸ ਤਰ੍ਹਾਂ ਦੇ ਮੰਗ ਪੱਤਰ ਦਿੱਤੇ ਜਾਣਗੇ, ਕਿਉਂਕਿ ਸਰਕਾਰਾਂ ਬੜੇ ਵਾਅਦੇ ਕਰਦੀ ਆ ਅਤੇ ਦਲਿਤ ਭਾਈਚਾਰਾ ਖਾਸ ਕਰਕੇ ਵੱਡੀ ਤਾਦਾਦ ਵਿੱਚ ਜਿਹੜਾ ਕਿ ਵੋਟ ਬੈਂਕ ਆ ਅਤੇ ਵੋਟਾਂ ਬਣਾ ਕੇ ਸਰਕਾਰ ਬਣਾਉਂਦੇ ਨੇ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਜਿਹੜਾ ਅਣਦੇਖਿਆ ਗਿਆ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਅੱਜ ਕੰਵਲ ਸਿੰਘ ਸਹੋਤਾ ਵੱਲੋਂ ਜਿਹੜਾ ਕਿ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਉੱਤੇ ਪ੍ਰਤਿਮਾ ਉੱਤੇ ਆ ਕੇ ਇਹਨਾਂ ਨੇ ਪਹਿਲਾਂ ਸਰੋਪਾ ਪਾਇਆ ਅਤੇ ਉੱਥੋਂ ਮੱਥਾ ਟੇਕ ਕੇ ਜਿਹੜੀ ਸ਼ੁਰੂਆਤ ਕੀਤੀ ਗਈ ਆ ਅਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਸ਼ੁਰੂ ਕੀਤਾ ਗਿਆ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।